ਹੈ ਪ੍ਰਧਾਨ, ਜਿੱਤ ਦੀ ਖੁਸ਼ੀ ਤਾਂ ਕੁਝ ਵੀ ਹੋ ਸਕਦਾ। ਤਿੰਨ ਕਬੂਤਰ ਰਹਿ ਗਏ ਆ ਬਾਈ ਤੇ ਟਾਈਮ ਲੱਗਿਆ ਵਿਆ ਤੇ ਫੈਸਲੇ ਹੋ ਜਾਣੇ ਆ ਬਾਈ। ਸਾਰੇ ਦੇਖੀ ਜਾਂਦੇ ਆ।
ਪੰਜ ਮਿੰਟ ਤੱਕ ਕੱਟਿਆ ਗਿਆ, ਚਾਲੀ ਤੋਂ ਸੀ ਹੁਣ ਚਾਲੀ ਤੋਂ ਲੱਗਾ। ਹਾਂ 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 ਹਾਂ, ਕਿੱਥੇ ਦਾ ਉਹ ਆਈ ਜਾਂਦਾ ਲਾਲ ਟੂਸੇ ਵਾਲਾ।
ਲੋ ਵੀ ਤਿੰਨ ਕਬੂਤਰ ਰਹਿ ਗਏ ਲਾਸਟ ਤੇ, ਤੇ ਜਿਹੜਾ ਹੀ ਆਪਦਾ ਜਾਨਵਰ ਦਿਖਾਊਗਾ ਉਹਦੇ ਹੱਕ 'ਚ ਫੈਸਲਾ ਹੋ ਜਾਣਾ। ਆਉਣਾ ਕਿਹੜਾ ਬਾਈ ਓਏ? ਆਉਣਾ ਕਿਹੜਾ ਬਾਈ ਯਾਰ? ਬਾਈ ਆਉਣਾ ਕਿਹੜਾ? ਆਉਣਾ ਕਿਹੜਾ? ਉਹ ਬਾਈ ਆਵਾਜ਼ ਮਾਰੀ ਜਾਂਦਾ ਯਾਰ। ਆਉਣੇ ਸੋਹਣੇ ਯਾਰ ਬਾਈ।
ਤੁਹਾਨੂੰ ਭਾਈ
ਚਾਰ ਬੱਤੀ ਤੋਂ ਟਾਈਮ ਲੱਗਿਆ ਸੀ ਉਹਦੇ ਤੇ, ਜਗਜੀਤ ਜੀਵਨ ਸਿੰਘ ਵਾਲੇ ਵਾਲੇ ਤੇ, ਉਹਦੇ ਤੇ ਟਾਈਮ ਚੱਲੀ ਜਾਂਦਾ। ਬਾਕੀ ਪਹਿਲਾਂ ਵਾਲੇ ਕੱਟੇ ਗਏ, ਦੂਜੇ ਤਿੰਨ ਕਬੂਤਰਾਂ ਤੇ ਟਾਈਮ ਚਾਰ ਚਾਲੀ ਤੋਂ ਹੈ।
ਹੈਲੋ,
ਆ ਮੁੰਡਾ ਵਾ, ਮੈਂ ਜਾਣਦਾ, ਖਰਾਜ ਵਾਲੇ ਮੁੰਡਾ ਵੀ ਇਹਨੂੰ ਦੇ ਦੇ। ਉੱਥੇ ਉਹ ਬੈਠਾ, ਉਹਦੇ ਕੋਲ ਫੋਨ ਵੀ ਹੈ ਨਹੀਂ ਗਰਮੀਤ ਕੋਲੇ ਆਪਦਾ।
ਕਿਹਦਾ ਬਰਾਬਰ ਨਹੀਂ ਆਉਂਦੇ, ਤਿੰਨੇ ਬਰਾਬਰ, ਤਿੰਨੇ ਚੀਜ਼ਾਂ ਤਿੰਨਾਂ 'ਚ ਵੰਡੀਆਂ ਜਾਣਗੀਆਂ।
ਤਿੰਨ ਹੀ ਰਹਿ ਗਏ।
ਹੈ ਨਹੀਂ
ਲੋ ਵੀ ਤਿੰਨ ਕਬੂਤਰ ਰਹਿੰਦੇ ਆ ਤੇ ਫਸਟ ਸੈਕਿੰਡ ਥਰਡ ਦਾ
ਕੁਲਵਿੰਦਰ ਮਾਰ ਦੇਗਾ।
ਇਹ ਕੱਟਿਆ ਗਿੱਧਾ ਪੈਂਦੀ ਪਈ ਜਾਂਦਾ। ਲਓ ਵੀ ਤਿੰਨ ਕਬੂਤਰ, ਤਿੰਨ ਕਬੂਤਰ ਰਹਿ ਗਏ, ਤਿੰਨਾਂ ਤੇ ਟਾਈਮ ਲੱਗਿਆ ਹੋਇਆ। ਜੇਕਰ ਨਹੀਂ ਪਹੁੰਚਦੇ ਤਾਂ ਤਿੰਨਾਂ ਤੇ ਬਾਜੀ ਸਾਂਝੀ ਹੋਊਗੀ। ਤੇ ਫਿਲਹਾਲ ਤਾਂ ਤਿੰਨਾਂ ਤੇ ਟਾਈਮ ਲੱਗਿਆ ਹੋਇਆ ਤੇ ਹਜੇ ਤੱਕ ਕਿਤੇ ਨਜ਼ਰ ਨਹੀਂ ਆ ਰਹੇ। ਜੇਕਰ ਨਜ਼ਰ ਆ ਗਿਆ ਜਿਹਦਾ ਕਬੂਤਰ ਤਾਂ ਉਹ ਪਹਿਲੇ ਨੰਬਰ ਤੇ ਹੋਊਗਾ। ਤੇ ਲਗਭਗ ਬਾਜੀ ਨਿਬੜਨ ਦੇ ਕਰੀਬ ਆ ਤੇ ਮੇਲਾ ਲੱਗਿਆ, ਤੁਸੀਂ ਦੇਖ ਸਕਦੇ ਹੋ ਵੀ ਸਾਰਿਆਂ ਨੂੰ ਲੱਗਿਆ ਹੋਇਆ ਵੀ ਇਧਰੋਂ ਵੀ ਆ ਜੇ, ਇਧਰੋਂ ਵੀ ਆ ਜੇ, ਕਿਤੋਂ ਤਾਂ ਆ ਜਾ। ਤੇ ਜਿਹੜਾ ਟਾਈਮ ਲੱਗਿਆ ਹੋਇਆ ਬਈ ਆਹ ਦੇਖ ਲਓ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਸਾਰੇ ਖਿਡਾਰੀ ਆ ਬਾਈ ਚੋਟੀ ਦੇ, ਜਿਹੜੇ ਕਬੂਤਰਾਂ ਨੂੰ ਪਾਲਦੇ ਆ। ਆ ਭਲਾਂ ਦੀ ਚਾਹ ਪੀਣ ਨਾ ਪੀਣ, ਬਦਾਮ ਜ਼ਰੂਰ ਪਾਉਣਗੇ ਬਾਈ ਕਬੂਤਰਾਂ ਨੂੰ। ਤੇ ਆਪਦੀਆਂ ਮਿਹਨਤਾਂ ਤੇ ਇਹਨਾਂ ਨੂੰ ਵਿਸ਼ਵਾਸ ਆ। ਨਜ਼ਰਾਂ ਲੱਗੀਆਂ ਹੋਊਗੀਆਂ, ਟਿਕੀਆਂ ਹੋਊਗੀਆਂ। ਤਿੰਨ ਕਬੂਤਰ ਰਹਿ ਗਏ ਜਿਹੜੇ, ਤੇ ਜਿਹੜੇ ਵੀ ਨਾਮ ਆ ਨਹੀਂ ਤਾਂ ਬਰਾਬਰ ਇਹਨਾਂ ਨੂੰ ਵੰਡੇ ਜਾਣਗੇ ਤਿੰਨਾਂ 'ਚ। ਜੇਕਰ ਕਬੂਤਰ ਦਿਸਦਾ ਤਾਂ ਉਹ ਪਹਿਲੇ ਨੰਬਰ ਤੇ ਰਹੂਗਾ। ਤੇ ਕੋਸ਼ਿਸ਼ ਕਰ ਰਹੇ ਆ ਵੀ ਕੋਈ ਕਬੂਤਰ ਇਹਨਾਂ ਦਾ ਨਜ਼ਰ ਆ ਜੇ।
ਆਪਾਂ ਝੂਟੇ ਲੈਣਾ, ਆਪਾਂ ਕਾਪੀ ਕਾਪੀ ਚ ਨਹੀਂਗਾ, ਸਾਰੇ ਦੇ ਧੁੱਪੇ ਮੱਚਿਆ। ਕਣੀਆਂ ਨੇ ਚੱਕ ਬਿਮਾਰ ਹੋ ਗਿਆ ਜਾ, ਲੈ ਲਾ ਪਿੰਜਰਾ ਬਾਈ।
ਕਿੱਧਰੋਂ ਤਾਂ ਆ ਜੇ, ਕਿੱਧਰੋਂ ਤਾਂ, ਪਰ ਕਿੱਥੇ ਬਾਈ। ਕਹਿੰਦੇ ਜਿਹੜਾ ਟਾਈਮ ਆ, ਟਾਈਮ ਬੜਾ ਔਖਾ ਲੰਘਦਾ। ਇੱਕ ਇੱਕ ਮਿੰਟ ਜਿਹੜਾ ਬਾਈ ਬਹੁਤ ਲੇਟ ਹੋ ਜਾਂਦਾ। ਤੇ
ਸੈਂਟਰ ਲਈ ਓਏ ਚੱਲ ਓਏ। ਵੀਰੇ, ਜਿਹੜੀ ਸੀ ਜਗਜੀਤ ਜੀਵਨ ਸਿੰਘ ਵਾਲੇ ਵਾਲੀ ਉਹ ਬਹਿ ਗਈ, ਕੱਟੀ ਗਈ।
ਆਹ ਵੇਖ ਲਓ ਬਾਈ, ਬਾਬਾ ਕਾਂਤਾ ਮਾਰੀ ਜਾਂਦਾ ਨਿਗਾਹ। ਬਾਬਾ ਇੱਥੇ ਆਉਂਦੇ ਕਿ ਨਹੀਂ? ਡਿੱਗ ਪਏ ਫੇਰ ਹੁਣ ਕਿਵੇਂ ਕਰਗੇ?
ਬਾਜੀ ਵੰਡੀ ਜਾਣੀ ਆ ਬਾਈ ਜੀ।
ਬਾਜੀ ਵੰਡ ਦਗੇ, ਇੱਥੇ ਰੱਖ।
ਮੋਟਰਸਾਈਕਲ ਮੇਰਾ।
ਬਾਪੂ ਕਾਂਤਾ ਕਹਿੰਦਾ ਵੀ ਮੋਟਰਸਾਈਕਲ ਅਸੀਂ ਰੱਖਦੇ ਆ ਤੇ ਦੇਖਦੇ ਆ ਬਾਈ ਹੁਣ ਬਾਜੀ ਦਾ ਕਿਵੇਂ ਕੀ ਬਣਦਾ ਹੈਂ। ਪੁਰਾਣੇ ਖਿਡਾਰੀ ਆ ਬਾਪੂ ਵਰਗੇ ਬਾਈ, ਤੇ ਜਿਹੜੇ ਛੋਟੀ ਉਮਰ ਤੋਂ ਹੀ ਆਪਦੀਆਂ ਸੇਵਾਵਾਂ ਦੇ ਰਹੇ ਆ।
ਕਬੂਤਰਬਾਜੀ ਦਾ ਸ਼ੌਂਕ ਰੱਖਦਾ ਬਾਪੂ। ਅੱਜ ਵੀ ਜਿਹੜਾ ਸਾਰਾ ਦਿਨ ਬਾਪੂ ਨੇ ਕੋਠੇ ਤੇ ਸੇਵਾਵਾਂ ਦਿੱਤੀਆਂ ਤੇ ਕੋਈ ਵੀ ਆ ਕੇ ਐ ਨਹੀਂ ਕਹਿ ਸਕਦਾ ਵੀ ਮੇਰਾ ਕਬੂਤਰ ਉੱਥੇ ਸੀ ਜਾਂ ਉੱਥੇ ਸੀਗਾ। ਤੇ ਬਾਪੂ ਦੀ ਨਿਗਾਹ ਹਜੇ ਵੀ ਐ ਨੌ ਬਾਰ ਨੌ ਆ ਬਾਈ। ਮਾਹੌਲ ਤੁਸੀਂ ਦੇਖ ਸਕਦੇ ਹੋ। ਕਬੂਤਰ ਬਾਕੀ ਤਿੰਨ, ਤਿੰਨਾਂ ਚੋਂ ਕੋਈ ਵੀ ਆ ਜੇ ਤੇ ਪਰ ਮੁਸ਼ਕਲ ਲੱਗਦਾ।
ਇਹਨੇ ਮਾਰੇ ਆ।
ਕਿਵੇਂ ਬਾਈ ਟੇਢਾ ਸਿੱਧਾ ਜਿਹਾ ਕਰੀ ਜਾਂਦਾ ਇਹਨੂੰ?
ਬਾਈ ਦਾ ਇਹ।
ਓਕੇ। ਆ ਵੀ ਭਰਾ ਨੇ ਬਾਈ ਬਹੁਤ ਸਹਿਯੋਗ ਦਿੱਤਾ ਜਿਹੜਾ ਇੱਥੇ ਸੇਵਾਵਾਂ ਪੂਰੀਆਂ ਨਿਭਾਈਆਂ ਬਾਈ ਨੇ, ਰੋਟੀ ਪਾਣੀ ਚਾਹ ਪਾਣੀ।
ਸਾਡੇ ਬਹੁਤ ਪਾ ਗਿਆ ਮੀਂਹ।
ਗਰਮ ਹੁੰਦਾ ਯਾਰ।
ਉਹ ਕੋ ਦੇਖੀ, ਉਹ ਕੀ ਹੈ ਹੁਣ?
ਸਮ ਫੰਕਸ਼ਨ ਬੰਦਾ ਠੰਡਾ ਹੋ ਗਿਆ ਇਹਨੂੰ।
ਗਰਮ ਹੁੰਦਾ ਕਹਿੰਦੇ।
ਹੋਰ
ਅੱਛਾ, ਤੇਰੇ ਵਾਲੇ ਹੋਇਆ ਨਹੀਂ ਤੇ ਪਹਿਲਾਂ। ਹਾਂ।
ਕੁਦਰਤੋਂ ਹੀ ਹੈ, ਕਈ ਵਾਰ ਹੋ ਜਾਂਦਾ, ਹੀਟ ਹੋ ਜਾਂਦਾ ਫੋਨ। ਮੈਨੂੰ ਦੱਸਤਾ ਤੂੰ, ਮੈਂ ਠੰਡਾ ਕੱਪੜਾ ਪਾਵਾਂ।
ਓਏ ਆਹੋ, ਕਿੱਥੇ ਆਏ? ਅੰਮ੍ਰਿਤ ਹੈ ਨਹੀਂ ਗਾ ਇੱਥੇ।
ਉਹ ਦੇਖੀ।
ਉਰੇ ਆ ਜਾ, ਉਹ ਸਾਹਮਣੇ ਖੜਾ ਭੈਣ ਦਾ ਲੌੜਾ। ਉਹ ਬੱਚਾ ਆ ਗਈ, ਇੱਧਰ ਗਈ ਆ ਥੱਲੇ।
ਅਗਲੀ ਦੇ ਦੋ ਹੋਣਗੇ, ਜਾਣਾ ਕੱਲੇ ਹੁਣ।
ਟਾਈਮ ਹੀ ਹੋਇਆ। ਮੋਟਰਸਾਈਕਲ ਵਾਲਾ ਆ ਜਾ, ਦੂਜੇ ਤੋਂ ਹੀ ਦੇ ਦਿਆਂਗੇ।
ਮੋਟਰ
ਪਰਸਰਾਣੇ ਕਿਹੜਾ ਵਿਕਣੀ ਆ? ਮੋਟਰਸਾਈਕਲ ਵਾਲਾ ਆ ਜਾ, ਦੂਜੇ ਦੋਵਾਂ ਨੂੰ ਦੇ ਹੀ ਦੇਵਾਂਗੇ।
ਇਹ ਤਾਂ ਨਾਮ ਦੇ ਦਿਆਂਗੇ।
ਹਾਂ, ਮੋਟਰਸਾਈਕਲ ਵਾਲਾ ਆ ਜੇ। ਹਾਂ, ਦੂਜਿਆਂ ਨੂੰ ਤਾਂ ਫਿਰ ਬਣ ਹੀ ਜਾਣੇ ਆ, ਤਾਂ ਫਰਿੱਜ ਤੇ ਕੂਲਰ ਹੈਗਾ।
ਵੰਡ ਦਿਆਂਗੇ ਦੋਵਾਂ ਸਾਂਝਾ ਸਾਂਝਾ।
ਨਹੀਂ, ਸਾਰਾ ਕੁਝ ਰਿਸ਼ਤਾ ਨਾ
ਨਾ।
ਫਿਰ ਫਾਇਦਾ ਹੀ ਨਹੀਂ,
ਸਾਰਾ ਹੋਲਡ ਕਰ ਲਓ ਅਗਲੀ ਵਾਰੀ।
ਅਗਲੀ ਵਾਰੀ, ਅਗਲੀ ਵਾਰੀ।
ਹਾਂ, ਜੇ ਹੁਣ ਅਸੀਂ ਕਿਸੇ ਨੂੰ ਦੇਵਾਂਗੇ, ਅਗਲਾ ਉਹਨਾਂ ਦਾ ਪੱਖ ਕਰਕੇ ਆਓ ਕਰਾਂਗੇ।
ਚੌਥੀ ਬਾਜੀ ਇੱਕ ਹੋਰ ਕਰਾ ਦਿਓ। ਬਾਜੀ ਇੱਕ ਹੋਰ ਕਰਾ ਦਿਓ। ਸਾਡੇ ਪਿੰਡ ਵਾਲੇ ਆਉਣ, ਤੈਨੂੰ ਪੁੱਛ ਲਿਓ ਬਾਕੀ ਕਰਾਉਣੀ ਆ ਕਿ ਨਹੀਂ।
ਨਹੀਂ, ਪਰਚੀ ਨੀ ਬਈ
ਪਰਚੀ ਮਿਲੂ ਜੇ ਤਾਂ ਛੋਟਾ ਨਾਮ ਹੋਵੇ ਫੇਰ ਤਾਂ ਪਰਚੀ ਪਾ ਦਿੰਦੇ। ਲੈ ਦੱਸ,
ਬਾਈ ਅਗਲੀ ਜਰਾ
ਇਹ ਤਾਂ ਸਾਡੇ ਤੇ ਥੋੜਾ ਜਿਹਾ ਕਿੱਡਾ ਘਵਾੜਾ ਟਿਕੂਗਾ ਯਾਰ। ਤੁਹਾਨੂੰ ਜਿੰਨੇ ਵੇਖਣ ਨੂੰ ਅਗਲਾ ਕੋਈ ਰਿਸ਼ਤੇਦਾਰ ਹੈ ਸਾਰਾ ਕੁਝ। ਹਾਂ,
ਅਗਲੀ ਬਾਜੀ ਦੇ ਬਾਅਦ
ਬਾਜੀ ਚੌਵੀ ਤਰੀਕ ਨੂੰ ਹੈਗੀ ਐ।
ਨਹੀਂ ਨਹੀਂ, ਕੋਈ ਗੱਲ ਨਹੀਂ।
ਅਸੀਂ ਕਿਹੜਾ ਅੱਗੇ ਦਿੱਤੇ ਨਹੀਂ, ਸਦਰਾਣੇ ਦਿੱਤੇ ਆ ਤੇਰੇ ਨਾਮ।
ਉਹ ਕਿਹੜਾ ਚੋਣ ਜਾ ਤਾਰ ਚੱਡੂ ਬਾਈ, ਕੀ ਕਹਿੰਦੇ
ਨਵੀਆਂ ਹੀ ਗੱਲਾਂ ਦੱਸ ਭੈਣ ਚੋ। ਲੈ ਮੇਰੇ ਪਿੰਡ ਕਰਾ, ਲੈ ਮੇਰੇ ਪਿੰਡ ਕਰਾ।
ਚੁਤਾਲੀ ਲੱਗੀ ਰਹਿ ਅਸੀਂ ਕਰਾਉਣੀ ਆ ਬਾਈ।
ਆਲਾ ਚੌਵੀ ਨੂੰ ਬਾਜੀ ਨਹੀਂ ਹੁੰਦੀ, ਮੈਂ ਤਾਂ ਪਿੰਡ ਕਬੂਤਰ ਨਹੀਂ ਸਾਹਮਣਾ।
ਤੇ ਮੈਂ ਤਾਂ
ਆਹੋ, ਤੇ ਫਿਰ ਬਾਈ ਨਹੀਂ ਚੋਣ ਜਾ ਲੱਗਿਆ ਕੀ ਤੇ ਕਿਉਂ ਇੱਕ ਸੌ ਚੁਤਾਲੀ ਲੱਗੀ ਰਹਿੰਦੀ ਹੈ ਤੇਰੇ ਕੋਲ ਵੀ।
ਕੀ ਲੱਗਦਾ ਬਾਈ, ਗਗਨ ਆਉਣਗੇ?
ਨਹੀਂ ਨਹੀਂ, ਹੁਣ ਨਹੀਂ ਉਹਦੇ ਕਬੂਤਰ ਡੈਗ ਪਏ, ਡੈਗ ਪਏ।
ਹੈਂ, ਡੱਗ ਪਏ ਫੇਰ ਹੁਣ।
ਬਸ ਫਿਰ
ਕਰਾਂਗੇ ਅਗਲੇ ਨੇ ਛੱਡ ਕੇ ਤੁਰ ਜਾਣਾ।
ਹੂੰ
ਮੂਰਲੇ ਬੰਦਿਆਂ ਦੀ
ਕਰਵਾ ਲਾ ਬਾਈ ਤੋਂ, ਬਾਈ ਤੋਂ ਕਰਵਾ ਲਾ।
ਕੀ ਗੱਲ ਆ ਯਾਰ?
ਟਾਈਮ 'ਚ ਕਿੰਨਾ ਟਾਈਮ ਰਹਿ ਗਿਆ? ਟਾਈਮ
ਨਹੀਂ ਨਹੀਂ, ਉਹ ਨਹੀਂ ਮੈਂ
ਪੰਜ ਵਜਣ ਵਾਲੇ ਆ,
ਪੈਣਾ ਤਾਂ ਆਪਣੇ ਤੇ ਹੈ,
ਨਾ ਗਿਆ ਨਾ।
ਐਵੇਂ ਕਰਾਂਗੇ, ਲੇਟ ਕਰਾ ਦਾਂਗੇ।
ਲੇਟ ਕਰ ਦੋ, ਉਵੇਂ ਆਪਦਾ ਕਰਕੇ ਹਿਸਾਬ ਗੁਰੂ। ਅਗਲਾ ਕਹਿੰਦਾ ਮੋਢੀ ਦੀ ਆਉਂਦੀ ਗੱਲ ਸਾਰੀ।
ਮੇਰੇ ਤੇ ਹੀ ਹੋਣੀ ਹੈ ਸਾਰੀ ਗੱਲ ਤਾਂ ਵੀ ਮੋਢੀ ਕੌਣ ਹੈ।
ਗੱਲ ਤਾਂ ਉਹੀ ਹੈ ਯਾਰ।
ਹਾਂ, ਐਵੇਂ ਕਰਾਂਗੇ ਬਾਈ।
ਬਾਈ ਤੋਂ ਬਾਅਦ ਅਲਟੀਮੇਟ
ਹਾਂ ਹਾਂ।
ਬਾਰਾਂ ਮਿੰਟ।
ਬਿਲਕੁਲ, ਕੋਈ ਸ਼ਰਾਰਤੀ ਕਰਦੇ ਯਾਰ, ਮੋਟਾ ਆਪਣੀਆਂ ਪਾਲਟੀਆਂ ਹੁੰਦੀਆਂ।
ਜਿਹੜੀ ਮਰਜ਼ੀ ਲਵੇ, ਉਹੀ ਟੁੱਟ ਜਾਣਗੇ। ਪਰਚੀ ਪਾ ਦੇਣਗੇ ਜਾਂ ਕੋਈ ਆਪਦੇ ਹਿਸਾਬ ਨਾਲ ਕਰ ਲੈਣਗੇ ਜਿਵੇਂ ਉਹਨਾਂ ਨੂੰ ਹੋਇਆ। ਇਹ ਨਾਲ ਹੀ ਹੁੰਦਾ ਵੱਡਾ
ਬਾਹਲੀ ਗਰਮੀ ਆਈ ਮੇਰੀ ਅੱਜ ਫਰੀਦਕੋਟ
ਕਿੰਨੇ ਰਹਿ ਗਏ ਨਾ? ਕਿੰਨੇ ਮਿੰਟ ਰਹਿ ਗਏ?
ਕਿੰਨੇ ਮਿੰਟ ਰਹਿ ਗਏ?
ਬਾਰਾਂ ਕੁ ਮਿੰਟ ਰਹਿ ਗਏ।
ਮਿੰਟ ਹੋ ਗਏ ਬਸ, ਮਿੰਟ।
ਗਿਆਰਾਂ ਮਿੰਟ ਰਹਿ ਗਏ।
ਗਿਆਰਾਂ ਮਿੰਟ ਬਾਕੀ ਹੈ ਜੀ। ਚਾਰ ਦਸ ਤੇ ਪਤਾ ਲੱਗ ਜਾਊਗਾ।
ਇੱਕ ਥਣ ਦੇ ਇੱਕ ਹੀ ਤਿੰਨ ਦੋ ਆ। ਟਾਈਮ ਵਾਲੇ ਕਬੂਤਰਾਂ ਦੇ ਦੋ ਮਿੰਟ ਰਹਿ ਗਏ ਬਾਈ।
ਦੋ ਮਿੰਟਾਂ ਦੇ ਵਿੱਚ ਜਿਹੜਾ ਬਾਜੀ ਦਾ ਫੈਸਲਾ ਹੋ ਜਾਣਾ। ਦੇਖਦੇ ਆਂ
ਉਹ ਦੋ ਮਿੰਟ ਰਹਿ ਗਏ ਕੋਈ
ਕਿਹਦੇ ਪੱਖ 'ਚ ਜਾਂਦਾ
ਉਹ ਦੋ ਮਿੰਟ ਰਹਿ ਗਏ ਕਿ ਚੱਕੋ ਕੋਈ ਹੱਥ।
ਅੱਜ ਦਾ ਮੋਟਰਸਾਈਕਲ। ਲਓ ਵੀ, ਇੱਕ ਮਿੰਟ ਰਹਿ ਗਿਆ ਬਾਈ। ਓਏ, ਇੱਕ ਮਿੰਟ ਰਹਿ ਗਿਆ ਬਾਈ।
ਓਏ ਆ ਭਾਂਡੇ ਚੱਕ ਲਿਆਓ ਸਾਰੇ ਥੱਲੇ। ਗੋਰਾ ਕਿੱਧਰ ਗਿਆ?
ਇੱਕ ਮਿੰਟ ਬਾਈ, ਇੱਕ ਮਿੰਟ ਰਹਿ ਗਿਆ,
ਇੱਕ ਮਿੰਟ ਇਕਤਾਲੀ ਸਕਿੰਟ ਜਲਦੀ।
ਇੱਕ ਮਿੰਟ ਰਹਿ ਗਿਆ ਜੀ।
ਜੇ ਕਿਸੇ ਨੂੰ ਦੀਦਾ ਸੱਦ ਲਾ ਓਏ ਆਪਦਾ।
ਹਜੇ ਵੀ ਮਾਰ ਲਓ ਆਵਾਜ਼।
ਸਕਿੰਟ ਰਹਿ ਗਏ, ਸਕਿੰਟ ਰਹਿ ਗਏ। ਅੱਠ, ਸੱਤ, ਪੰਜ,
ਛੇ,
ਚਾਰ,
ਤਿੰਨ,
ਦੋ। ਟਾਈਮ ਹੋ ਗਿਆ ਬਾਈ,
ਟਾਈਮ ਹੋ ਗਿਆ ਬਾਈ।
ਲਓ ਬਈ, ਤਿੰਨੇ ਕਬੂਤਰ ਬਾਹਰ ਆ।
ਜਿੱਤਣ ਵਾਲੇ ਬੰਦਿਆਂ ਨੂੰ ਤਿੰਨਾਂ ਬੰਦਿਆਂ ਨੂੰ ਵਧਾਈਆਂ ਬਾਈ। ਨਹੀਂ ਲੱਭਿਆ, ਨਹੀਂ ਲੱਭਿਆ।
ਤਿੰਨ ਜਾਣਿਆਂ ਦੇ ਪੱਖ 'ਚ ਜਿਹੜੀ ਇਹ ਬਾਜੀ ਗਈ ਬਾਈ। ਬਾਈ ਨਾ ਅਨਾਉਂਸ ਕਰੀ ਇੱਕ ਵਾਰੀ ਦੂਰੀ ਯਾਰ ਵੀਰੇ ਯਾਰ, ਬੋਲਿਓ ਮਾੜਾ ਜਿਹਾ।
ਆਜ ਖਿੜਕੀਆਂ ਰਣਜੀਤ ਤਲਵੰਡੀ
ਇੱਕ ਵਾਰੀ।
ਅਰਸ਼ ਮਚਾਕੀ ਤੋਂ
ਕੁਲਜੀਤ ਮਚਾਕੀ ਬਈ, ਕੁਲਜੀਤ ਮਚਾਕੀ
ਕੁਲਜੀਤ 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 ਮਚਾਕੀ।
ਨੇੜੇ ਆ ਬਾਈ।
ਬਾ ਮੈਂ ਬਣਾਉਣਾ ਨਾਮਾਂ ਦਾ ਨਾਮ ਨਹੀਂ ਦੇਣੇ ਅਗਲੀ ਬਾਜੀ ਦੇ।
ਇੱਥੇ ਕਰ ਜਾ ਗੁਰ। ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਤਿੰਨ ਕਬੂਤਰਾਂ 'ਚ ਬਾਜੀ ਸਾਂਝੀ ਹੋਈ ਸੀ ਬਾਈ, ਕੁਲਜੀਤ ਮਚਾਕੀ, ਜਪਨਾਲ ਦੀ ਖਿੜਕੀਆਂ ਵਾਲਾ, ਰਣਜੀਤ ਤਲਵੰਡੀ। ਤਿੰਨੇ ਕਬੂਤਰ ਬਾਜੀ ਕਰਕੇ ਤਿੰਨੇ ਕਬੂਤਰ ਚਲੇ ਗਏ, ਇਹ ਡਿੱਗ ਪਏ, ਕੁਝ ਵੀ ਹੋ ਗਿਆ, ਸ਼ਾਮਲ ਨਹੀਂ ਸਾਡੇ ਕੋਲੇ ਕੋਈ ਵੀ ਹੋਇਆ ਤਿੰਨਾਂ ਚੋਂ। ਸਾਡੀ ਕਮੇਟੀ ਦਾ ਫੈਸਲਾ ਵੀ ਅਸੀਂ ਨਾਮ ਕਿਸੇ ਨੂੰ ਕੁਝ ਨਹੀਂ ਦੇਣਾਗਾ, ਉਹੀ ਨਾਮ ਅਸੀਂ ਅਗਲੀ ਬਾਜੀ ਤੇ ਦੇਵਾਂਗੇ। ਪੈਸੇ ਆ ਜਿਹੜੇ ਉਹ ਵੰਡ ਦਿਆਂਗੇ। ਜੇ ਕੋਈ ਕਬੂਤਰ ਟਿੱਕ ਹੁੰਦਾ ਮਗਰੋਂ ਤਾਂ ਅਸੀਂ ਉਹਦਾ ਨਾਮ ਬਣਾਉਂਦੇ। ਕਬੂਤਰ ਤਿੰਨੇ ਹੀ ਸੀਗੇ, ਤਿੰਨੇ ਹੀ ਨਹੀਂ ਟਿੱਕ ਹੋਏ ਸਾਡੇ ਕੋਲੋਂ, ਟਿਕ ਟਿੱਕ ਹੋ ਕੇ ਚਲੇ ਗਏ। ਇਸ ਕਰਕੇ ਅਸੀਂ ਕਿਸੇ ਨੂੰ ਕੋਈ ਨਾਮ ਨਹੀਂ ਦੇਣਾਗਾ, ਉਹੀ ਨਾਮ ਅਸੀਂ ਅਗਲੀ ਬਾਜੀ ਤੇ ਦੇਵਾਂਗੇ ਵੀਰੇ। ਜੇ ਤਾਂ ਕੋਈ ਛੋਟਾ ਮੋਟਾ ਨਾਮ ਹੋਵੇ ਤਾਂ ਅਸੀਂ ਪਰਚੀਆਂ ਪਾ ਦਈਏ, ਮੋਟਰਸਾਈਕਲ ਦਾ ਕੰਮ ਆ ਬਾਈ, ਤੇ ਉਹੀ ਅਸੀਂ ਅਗਲੀ ਬਾਜੀ ਤੇ ਮੋਟਰਸਾਈਕਲ ਦੇਵਾਂਗੇ ਬਾਈ। ਇਹ ਫੈਸਲਾ ਸਾਡੀ ਕਮੇਟੀ ਦਾ। ਹੈਲੋ, ਧੰਨਵਾਦ।
ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਜੀ।
ਕਬੂਤਰਬਾਜ਼ਾਂ ਨੂੰ ਤੇ ਅੱਜ ਘਰੇ ਜਾ ਕੇ ਠੰਡੀ ਲੱਸੀ ਕਰਕੇ ਪੀਣ।
ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਐਂਟਰੀਆਂ ਕਰਾਈਆਂ।
ਅੱਜ ਕੁਛ ਨਾ ਕੁਛ ਗੂੰਦ ਕਤੀਰਾ ਵੀ ਖਾ ਸਕਦੇ।
ਧੰਨਵਾਦ ਸਾਰੇ ਨਗਰ ਦਾ, ਕਿਸੇ ਨੇ ਨੱਕ ਨਹੀਂ
ਤੇਰੇ ਕੋਲੇ ਬਾਈ ਕੁਛ ਨਾ ਕੁਛ ਅੱਜ ਗੂੰਦ ਕਤੀਰਾ ਵੀ ਭਿਉਂਦਣ ਤੜਕੇ ਖਾ ਸਕਦੇ ਆ।
ਠੰਡਾ ਹੁੰਦਾ ਖਾ ਸਕਦੇ।
ਠੰਡਾ ਹੁੰਦਾ।
ਬਿਲਕੁਲ ਜੀ, ਸਾਰੇ ਕਬੂਤਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਜੰਟਾ ਪੱਖੀ, ਬੋਗੜ, ਬੋਦਲੇ ਵਾਲਾ ਤੇ ਕੁਲਵਿੰਦਰ ਹਿੰਮਤ ਤੇ ਸੀਰ ਸੂਰੇ ਵਾਲਾ ਗੋਰਾ ਸੁਖੜਾ ਤੇ ਸਾਡਾ ਭਾਂਜਾ ਇਹ ਚੰਦੂ ਤੇ ਗੋਰਾ, ਸਾਰਿਆਂ ਨੇ ਬਹੁਤ ਸਾਥ ਦਿੱਤਾ। ਜਿੰਨੇ ਕਬੂਤਰਾਂ ਵਾਲਿਆਂ ਨੇ ਜੋ ਫੈਸਲਾ ਕਰਦੇ ਰਹੇ ਹਾਂ ਅਸੀਂ ਵਧੀਆ ਦਿੱਤਾ। ਸਾਰਿਆਂ ਦਾ ਧੰਨਵਾਦ। ਅਸੀਂ ਸਾਡੇ ਨਾਲ ਸਾਥ ਦਿੰਦੇ ਰਹੋ ਤਾਂ ਅਸੀਂ ਬਾਜ਼ੀਆਂ ਵਧੀਆ ਕਰਾਉਂਦੇ ਰਹੋ।
ਬਾਜੀ ਇਕੱਲੇ ਬੰਦੇ ਦੇ ਕਰਾਉਣ ਦਾ ਨਹੀਂ, ਸਾਰੇ ਕਬੂਤਰਬਾਜ਼ੀਆਂ ਦਾ।
ਮੁੰਡਾ ਸੱਚ
ਬਿਲਕੁਲ ਜੀ।
ਬਹੁਤ ਸਾਥ ਦਿੱਤਾ, ਨਾ ਰਹਿ ਗਿਆ।
ਜਾਂਟੀ ਜਾਉਂਦਾ ਮਿੰਨੀ।
ਠੀਕ ਹੈ ਜੀ, ਮਿਲਦੇ ਹਾਂ ਅਗਲੀ ਬਾਜੀ ਤੇ।
ਰਣਜੀਤ ਕਿਉਂ ਕਿੱਥੇ ਆ?